ਲੁਧਿਆਣਾ ਦੇ ਜ਼ਿਲ੍ਹਾ ਡੀਸੀ ਦਫ਼ਤਰ ਵਿਖੇ ਵਾਲਮੀਕੀ ਸੇਵਕ ਸੰਘ VSS ਅਤੇ ਰਾਸ਼ਟਰੀ ਸਫਾਈ ਕਰਮਚਾਰੀ ਅਯੋਗ ਮਹਾਸੰਘ ਦੇ ਵੱਲੋਂ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰ ਸੁਪਰੀਮ ਕੋਰਟ ਦੇ ਵੱਲੋਂ ਦਲਿਤ ਭਾਈਚਾਰੇ ਦੇ ਲੋਕਾਂ ਦੇ ਹੱਕ ਵਿੱਚ ਫੈਸਲਾ ਸੁਣਾਉਣ ਨੂੰ ਲੈ ਕੇ ਅੱਜ ਸਮੁੱਚੀ ਟੀਮ ਦੇ ਵੱਲੋਂ ਲੱਡੂ ਵੰਡ ਕੇ ਖੁਸ਼ੀ ਜ਼ਾਹਿਰ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਅੱਜ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅਸੀਂ ਸ਼ੁਕਰਾਨਾ ਕਰਨ ਲਈ ਪੁੱਜੇ ਹਾਂ ਕਿ ਜਿਨ੍ਹਾਂ ਨੇ ਬੜੇ ਸੰਘਰਸ਼ ਤੋਂ ਬਾਅਦ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਬਣਦੇ ਹੱਕ ਦਿਵਾਏ ਹਨ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਵਾਲਮੀਕੀ ਸੇਵਕ ਸੰਘ VSS ਔਰ ਰਾਸ਼ਟਰੀ ਸਫਾਈ ਕਰਮਚਾਰੀ ਅਯੋਗ ਵੱਲੋਂ ਜਿਹੜਾ ਮਹਾਸੰਘ ਆ, ਉਹਦੇ ਵੱਲੋਂ ਸਾਥੀਆਂ ਸਮੇਤ ਸਾਡੀ ਮਾਤਾ ਸ਼ਕਤੀ ਦੇ ਨਾਲ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਪੁਸ਼ਪ ਭੇਟ ਕੀਤੇ ਨੇ ਔਰ ਨਤਮਸਤਕ ਹੋਏ ਆ ਔਰ ਲੱਡੂਆਂ ਦੇ ਨਾਲ ਅੱਜ ਇੱਥੇ ਪਹੁੰਚੇ ਆ, ਢੋਲ ਵਜਾ ਰਹੇ ਆ। ਅੱਜ ਖੁਸ਼ੀ ਦਾ ਦਿਹਾੜਾ ਵਾ, ਕਿਉਂਕਿ ਸੁਪਰੀਮ ਕੋਰਟ ਦੇ ਅੰਦਰ ਦਲਿਤਾਂ ਚੋਂ ਅਤੀ ਦਲਿਤ ਜਿਹੜੇ ਵਾਲਮੀਕੀ ਸਮਾਜ ਔਰ ਵਾਲਮੀਕੀ ਮਜ਼੍ਹਬੀ ਭਾਈਚਾਰਾ ਵਾ, ਉਹਦੀ 12.5% ਸੁਪਰੀਮ ਕੋਰਟ ਨੇ ਜਿਹੜੇ ਆਦੇਸ਼ ਆ, ਉਹਦੇ ਆਰਡਰ ਆ, ਉਹ ਸਾਡੇ ਹੱਕ ਦੇ ਵਿੱਚ ਕਰ ਦਿੱਤੇ ਗਏ ਆ। ਹੁਣ ਜਦੋਂ ਵੀ ਪੂਰੇ ਭਾਰਤ ਦੇ ਅੰਦਰ ਕਿਤੇ ਦਲਿਤਾਂ ਦੀ ਗੱਲ ਕੀਤੀ ਜਾਊਗੀ, ਜਿੱਥੇ ਆਰਕਸ਼ਣ ਦੀ ਗੱਲ ਕੀਤੀ ਜਾਊਗੀ, ਕਿਤੇ ਕੋਟੇ ਦੀ ਗੱਲ ਕੀਤੀ ਜਾਊਗੀ, ਉਹ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਆ, ਉਹ ਆਰਡਰ ਉੱਥੇ ਲਾਗੂ ਹੋਣਗੇ। ਸਾਡੇ ਪਿਛਲੇ ਦਿਨੀਂ, ਅੱਜ ਤੋਂ ਲਗਭਗ 8-10 ਮਹੀਨੇ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਵਾਲਮੀਕੀ ਸਮਾਜ ਦੇ ਔਰ ਵਾਲਮੀਕੀ ਮਜ਼੍ਹਬੀ ਭਾਈਚਾਰੇ ਦੀ ਪੰਜਾਬ ਦੀਆਂ ਬਹੂ ਬੇਟੀਆਂ ਨੇ ਜਿਹੜੀਆਂ ਜੁਡੀਸ਼ਰੀ ਦੇ ਵਿੱਚ PCS ਕੀਤੀ ਆ ਔਰ ਜੱਜ ਲੱਗੀਆਂ ਵਾ, ਇਹ ਉਹੀ 12.5% ਦੀ ਦੇਣ ਆ ਜਿਹਦੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਸੀ। ਇਹਦੇ ਵਿੱਚ ਮੈਂ ਭੁੱਲਣਾ ਨਹੀਂ ਚਾਹਾਂਗਾ, ਜਿਹੜੇ ਸਾਡੇ ਵਿੱਚੋਂ ਬ੍ਰਹਮਲੀਨ ਹੋ ਚੁੱਕੇ ਆ, ਵੀਰੇਸ਼ ਰਾਜ ਕੁਮਾਰ ਅਤਿਕਾਏ ਜੀ, ਜਿਹੜੇ ਆਦਰਸ਼ ਪਰਿਵਾਰ ਦੇ ਦਰਸ਼ਨ ਰਤਨ ਰਾਵਣ ਜੀ ਦੇ ਸਤਿਕਾਰਯੋਗ ਜਿਹੜੇ ਨੇ, ਉਹਨਾਂ ਦੇ ਛੋਟੇ ਭਰਾ ਔਰ ਆਦਿ ਧਰਮ ਸਮਾਜ ਦੇ ਜਿਹੜੇ ਉਹ ਇੱਕ ਜੁਝਾਰੂ ਆਗੂ ਸਨ, ਉਹਨਾਂ ਨੇ ਇਸ ਦੀ ਲੜਾਈ ਸ਼ੁਰੂ ਕੀਤੀ। ਉਹਦੇ ਨਾਲ ਅੰਮ੍ਰਿਤਸਰ ਤੋਂ, ਪੂਰੇ ਪੰਜਾਬ ਤੋਂ ਅਲੱਗ-ਅਲੱਗ ਜਥੇਬੰਦੀਆਂ ਨੇ ਇਸ ਦੀ ਲੜਾਈ ਸ਼ੁਰੂ ਕੀਤੀ, ਜਿਸ ਦੇ ਵਿੱਚ ਅਸੀਂ ਵਾਲਮੀਕੀ ਸੇਵਕ ਸੰਘ VSS ਵੱਲੋਂ ਵੀ 8 ਸਾਲ ਪਹਿਲਾਂ ਜੋ ਸਾਡੇ ਕੋਲ ਤਿਲ ਫੁੱਲ ਚੜ੍ਹਿਆ, ਉਸ ਸਮੇਂ ਦੇ ਸਾਡੇ ਜਿਹੜੇ ਵਕੀਲ ਨੇ ਸੁਪਰੀਮ ਕੋਰਟ ਦੇ, ਉਹਨਾਂ ਨੂੰ ਫੰਡ ਦੇਣ ਲਈ ਅਸੀਂ ਵੀ ਉਹਦੇ ਵਿੱਚ ਆਹੂਤੀ ਆਪਣੇ ਸੰਗਠਨ ਵੱਲੋਂ ਪਾਈ ਆ ਔਰ ਅਸੀਂ ਅੱਜ ਉਸੇ ਲੜੀ ਵਜੋਂ ਸ਼ੁਕਰਾਨਾ ਕਰਨ ਆਏ ਆ।
1 ਅਗਸਤ ਨੂੰ ਅਸੀਂ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਐਕਸ਼ਨ ਕਮੇਟੀ ਦੇ ਸਹਿਯੋਗ ਦੇ ਨਾਲ ਉੱਥੇ ਸਾਡੇ ਸਮਾਜ ਦੇ ਜਿਹੜੇ PCS ਅਧਿਕਾਰੀ ਆ, SP ਨੇ, ਡਿਪਟੀ ਨੇ ਜਾਂ SHO ਸਾਹਿਬਾਨ ਨੇ, ਉਹ ਸਾਰੇ ਪਹੁੰਚੇ। ਅਸੀਂ ਉਹਨਾਂ ਨਾਲ ਰਲ ਕੇ ਉੱਥੇ ਵੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਨਤਮਸਤਕ ਹੋਏ ਔਰ ਸ਼ੁਕਰਾਨਾ ਕੀਤਾ। ਔਰ ਸਾਨੂੰ ਖੁਸ਼ੀ ਆ ਕਿ 12.5% ਦੀ ਜਿਹੜੀ ਜਿੱਤ ਸਾਡੀ ਹੋਈ ਆ ਔਰ ਅਸੀਂ ਇਸ ਲੜਾਈ ਨੂੰ ਜਿੱਤੇ ਆ ਔਰ ਇਹ ਆਉਣ ਵਾਲਾ ਜਿਹੜਾ ਭਵਿੱਖ ਆ, ਉਹ ਬੱਚਿਆਂ ਦਾ ਉਜਵਲ ਹੋਊਗਾ ਔਰ ਹੁਣ ਜਿਹੜੀ ਵੰਡ ਆ, ਉਹ ਬਰਾਬਰ ਦੀ ਹੋਊਗੀ। ਧੰਨਵਾਦ, ਜੈ ਭੀਮ।